ਅਮਰੀਕਾ ਦੇ ਪ੍ਰੈਜ਼ੀਡੈਂਟ ਮਿਸਟਰ ਜੋ ਬਾਈਡਨ ਨੇ ਆਪਣੇ ਫੇਅਰਵੈਲ ਐਡਰੈਸ ਦੇ ਵਿੱਚ ਜਿਹੜੀ ਗੱਲ ਕਹੀ ਹੈ, ਉਹ ਸੱਚੀ ਮੁੱਚੀ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ। ਮਿਸਟਰ ਬਾਈਡਨ ਨੇ ਗੱਲ ਕੀਤੀ ਹੈ ਜੀ ਓਲੀਗਰਕੀ ਦੀ। ਓਲੀਗਰਕੀ ਇਹ ਟਰਮ ਹੈ ਜਿਹੜੀ, ਇਹਦਾ ਮਤਲਬ ਇਹ ਹੈ ਕਿ ਪੋਲੀਟੀਕਲ ਸਿਸਟਮ ਹੈ ਜਿਹੜਾ ਕਿਸੇ ਵੀ ਦੇਸ਼ ਨੂੰ ਚਲਾਉਣ ਦਾ, ਉਹ ਉਹਨਾਂ ਲੋਕਾਂ ਦੇ ਵੱਲੋਂ ਚਲਾਇਆ ਜਾਏਗਾ, ਕੁਝ ਕੁ ਉਹ ਲੋਕ ਜਿਹੜੇ ਬਹੁਤ ਜ਼ਿਆਦਾ ਅਮੀਰ ਨੇ। ਸੋ ਸਾਰੀ ਵਾਗਡੋਰ ਜਿਹੜੀ ਹੈ, ਉਹ ਕੁਝ ਕੁ ਲੋਕਾਂ ਦੇ ਹੱਥ ਦੇ ਵਿੱਚ ਰਹਿ ਜਾਣੀ ਹੈ ਔਰ ਬਾਕੀ ਲੋਕਾਂ ਨੂੰ ਸ਼ਾਇਦ ਚਾਂਸ ਹੀ ਕੋਈ ਨਾ ਮਿਲੇ। ਔਰ ਮਿਸਟਰ ਬਾਈਡਨ ਦਾ ਕਹਿਣਾ ਇਹ ਹੈ ਕਿ ਇਹ ਡੈਮੋਕ੍ਰੇਸੀ ਦੇ ਲਈ, ਇਹ ਲੋਕਤੰਤਰ ਦੇ ਲਈ ਖਤਰਾ ਹੈ। ਸੋ ਸਰਕਾਰ ਚੱਲੇਗੀ, ਸਰਕਾਰ ਕਾਰਪੋਰੇਟ ਦੇ ਵੱਲੋਂ ਚਲਾਈ ਜਾਏਗੀ ਤੇ ਸਰਕਾਰ ਕਾਰਪੋਰੇਟ ਦੇ ਲਈ ਚਲਾਈ ਜਾਏਗੀ। ਸੋ ਇਹਦੇ ਵਿੱਚ ਜਦੋਂ ਹੁਣ ਗੱਲ ਕਰਦੇ ਹਾਂ ਜਨਵਰੀ ਦੀ 20 ਤਰੀਕ ਨੂੰ, ਉਹ ਮਿਸਟਰ ਬਾਈਡਨ ਨੇ ਅਮਰੀਕਾ ਦਾ ਸ਼ਾਸਨ ਜਿਹੜਾ ਹੈਗਾ, ਉਹ ਮਿਸਟਰ ਟਰੰਪ ਦੇ ਹੱਥ ਦੇ ਦੇਣਾ ਔਰ ਉਸ ਵਕਤ ਕੁਝ ਕੁ ਲੋਕਾਂ ਦੇ ਹੱਥ ਦੇ ਵਿੱਚ ਜਿਹੜਾ ਪੈਸਾ ਸਾਰਾ ਆ ਜਾਣਾ ਹੈ, ਪਾਵਰ ਉਹਨਾਂ ਦੇ ਕੋਲੇ ਹੋਣੀ ਹੈ, ਇਨਫਲੂਐਂਸ ਉਹਨਾਂ ਦੇ ਕੋਲੇ ਹੋਣਾ। ਆਮ ਜਿਹੜੇ ਲੋਕ ਨੇ, ਉਹ ਸਿਰਫ ਆਮ ਲੋਕ ਬਣ ਕੇ ਰਹਿ ਜਾਣਗੇ। ਦੋ ਵਰਗ ਸਾਹਮਣੇ ਆਉਣਗੇ, ਇੱਕ ਤਾਂ ਬਹੁਤ ਉੱਚਾ ਵਰਗ, ਬਹੁਤ ਅਮੀਰ ਵਰਗ, ਇੱਕ ਜਿਹੜਾ ਦੂਸਰਾ ਵਰਗ ਜਿਹੜਾ ਸਿਰਫ ਕੰਮ ਕਰੇਗਾ, ਓਪਰਚੁਨਿਟੀ ਉਹਨਾਂ ਦੇ ਕੋਲੇ ਕੋਈ ਨਹੀਂ ਹੋਏਗੀ। ਔਰ ਜੇ ਆਪਾਂ ਸਹੀ ਮਾਇਨਿਆਂ ਦੇ ਵਿੱਚ ਵੇਖੀਏ ਤਾਂ ਮਿਸਟਰ ਟਰੰਪ ਜਿਹੜੇ ਨੇ, ਉਹਨਾਂ ਦੇ ਸਾਥੀ ਨੇ ਜਿਹੜੇ, ਉਹ ਬਿਲੀਅਨਰ ਨੇ। ਪਹਿਲੀ ਗੱਲ ਤਾਂ ਮਿਸਟਰ ਟਰੰਪ ਆਪ ਬਿਜ਼ਨਸਮੈਨ ਨੇ ਤੇ ਬਿਲੀਅਨਰ ਨੇ। ਉਹਨਾਂ ਦੇ ਸਾਥੀ ਜਿਨ੍ਹਾਂ ਨੇ ਉਹਨਾਂ ਦੀ ਇਲੈਕਸ਼ਨ ਦੇ ਉੱਪਰ ਪੈਸਾ ਲਗਾਇਆ, ਚਾਹੇ ਉਹ ਬਿਲੀਅਨਰ ਈਲਨ ਮਸਕ ਹੋਵੇ, ਜਿਨ੍ਹਾਂ ਨੇ 200 ਮਿਲੀਅਨ ਤੋਂ ਉੱਪਰ ਖਰਚ ਕੀਤਾ ਇਲੈਕਸ਼ਨਸ ਦੇ ਵੇਲੇ, ਮਾਰਕ ਜ਼ੁਕਰਬਰਗ ਹੋਏ ਜਾਂ ਫਿਰ ਜੈਫ ਬੇਜ਼ੋਸ ਹੋਏ, ਇਹ ਸਾਰੇ ਜਣੇ ਬੇਸ਼ੱਕ ਇਹ ਇਲੈਕਸ਼ਨਸ 'ਚ ਖੜੇ ਨਹੀਂ ਹੋਏ, ਬੇਸ਼ੱਕ ਇਹਨਾਂ ਨੂੰ ਵੋਟਾਂ ਨਹੀਂ ਪਈਆਂ, ਲੇਕਿਨ ਇਹਨਾਂ ਦਾ ਸਰਕਾਰ 'ਚ ਹੱਥ ਪੈ ਰਿਹਾ ਅੱਜ। ਅੱਜ ਇਹ ਲੋਕ ਡਿਸਾਈਡ ਕਰ ਰਹੇ ਨੇ ਵੀ H1B ਸਾਨੂੰ ਚਾਹੀਦਾ ਹੈ ਕਿ ਨਹੀਂ ਚਾਹੀਦਾ ਔਰ ਸਰਕਾਰ ਇਹਨਾਂ ਦੇ ਹਿਸਾਬ ਨਾਲ ਚੱਲੇਗੀ। ਜੇ ਐਸੇ ਹਿਸਾਬ ਨਾਲ ਚੱਲੇਗੀ ਤਾਂ ਸੱਚੀ ਮੁੱਚੀ ਲੋਕਤੰਤਰ ਨੂੰ ਇਹ ਖਤਰਾ ਹੈ। ਇਹ ਲੋਕ ਹੋਣਗੇ ਜਿਹੜੇ ਕਿ ਅਮਰੀਕਾ ਦੇ ਫਿਊਚਰ ਨੂੰ ਸ਼ੇਪ ਦੇਣਗੇ ਵੀ ਅਮਰੀਕਾ ਦਾ ਫਿਊਚਰ ਸਾਨੂੰ ਚਾਹੀਦਾ ਕਿਵੇਂ ਹੈ, ਸਾਡੀ ਕੰਪਨੀ ਦੇ ਲਈ ਕਿਹੜੀ ਚੀਜ਼ ਬੈਟਰ ਹੈ। ਖੈਰ, ਆਪਾਂ ਮਿਸਟਰ ਬਾਈਡਨ ਦੀ ਇਹ ਜਿਹੜੀ ਸਲਾਹ ਹੈਗੀ ਹੈ, ਇਹ ਜਿਹੜਾ ਉਹਨਾਂ ਦੀ ਚੇਤਾਵਨੀ ਹੈ, ਇਹਨੂੰ ਆਪਾਂ ਪਰਾਂ ਨਹੀਂ ਸੁੱਟ ਸਕਦੇ। ਸਾਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ, 30 ਸਾਲ ਦੀ ਉਮਰ ਦੇ ਵਿੱਚ ਯੰਗੈਸਟ ਸੈਨੇਟਰ ਸੀ ਮਿਸਟਰ ਬਾਈਡਨ। ਉਸ ਤੋਂ ਬਾਅਦ ਡੈਲਵੇਅਰ ਸਟੇਟ ਨੂੰ ਉਹਨਾਂ ਨੇ ਰਿਪਰੈਜ਼ੈਂਟ ਕੀਤਾ ਸੀ 1972 ਦੇ ਵਿੱਚ। ਪੰਜ ਦਹਾਕਿਆਂ ਦਾ ਉਹਨਾਂ ਦੇ ਕੋਲੇ ਤਜਰਬਾ ਹੈ, ਪੋਲੀਟੀਸ਼ੀਅਨ ਨੇ। ਓਬਾਮਾ ਇਰਾ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਰਹੇ ਨੇ ਤੇ ਉਸ ਤੋਂ ਬਾਅਦ ਹੁਣ ਪ੍ਰੈਜ਼ੀਡੈਂਟ ਦੇ ਤੌਰ ਤੇ ਉਹਨਾਂ ਨੇ ਇੰਨੀ ਦੇਰ ਅਮਰੀਕਾ ਜਿਹੜਾ ਹੈ ਉਸ ਨੂੰ ਬੰਨ੍ਹ ਕੇ ਰੱਖਿਆ। ਹੁਣ ਜਾਣ ਵੇਲੇ ਉਹਨਾਂ ਨੇ ਇੱਕ ਸਲਾਹ ਦਿੱਤੀ ਹੈ ਕਿ ਐਂ ਨਾ ਹੋਵੇ ਕਿ ਹੁਣ ਸਾਰੀ ਇਹ ਬੜੀ ਨੈਗੇਟਿਵ ਟਰਮ ਦਿੱਤੀ ਹੈ ਵੈਸੇ ਉਹਨਾਂ ਨੇ, ਓਲੀਗਰਕੀ।
ਹੁਣ ਐਂ ਨਾ ਹੋਵੇ ਕਿ ਸੱਚੀ ਮੁੱਚੀ ਆਪਾਂ ਇਹ ਵੇਖਦੇ ਵੇਖਦੇ ਕਿ ਥੋੜੇ ਜਿਹੇ ਬਿਜ਼ਨਸਮੈਨ ਹੈ, ਸਾਰੀ ਦੀ ਸਾਰੀ ਜਿਹੜੀ ਦੁਨੀਆ ਦੀ ਜਿਹੜੀ ਪੈਸਾ ਹੈ ਉਹਨਾਂ ਦੇ ਕੋਲੇ ਹੀ ਆ ਜੇ ਇਕੱਲਾ, ਮਨੀ ਸਿਰਫ ਉਹਨਾਂ ਦੇ ਕੋਲੇ ਬਚ ਜੇ। ਹੁਣ ਤੁਸੀਂ ਇਹ ਵੇਖੋ, ਇਲੈਕਸ਼ਨਸ ਡੇਜ਼ ਜਿਸ ਦਿਨ ਹੋਇਆ, ਉਸ ਤੋਂ ਬਾਅਦ ਈਲੋਨ ਮਸਕ ਦੀ 120 ਬਿਲੀਅਨ ਦੇ ਨੇੜੇ ਜਾਇਦਾਦ ਵੱਧ ਗਈ ਹੈ। 200 ਮਿਲੀਅਨ ਲਾਇਆ, ਪਰ 120 ਬਿਲੀਅਨ ਦੇ ਨੇੜੇ ਜਾਇਦਾਦ ਵੱਧ ਗਈ ਹੈ। ਸਵਿੰਗ ਸਟੇਟਸ ਦੇ ਵਿੱਚ ਹਰ ਰੋਜ਼ 1 ਮਿਲੀਅਨ ਦੀ ਲਾਟਰੀ ਨਿਕਲਦੀ ਸੀ, ਕੋਈ ਸੌਖਾ ਕੰਮ ਨਹੀਂ ਸੀ ਔਰ ਇਹਨਾਂ ਦੇ ਕਰਕੇ ਨਿਕਲੀ ਹੈਗੀ। ਅਮੀਰ ਹੋਰ ਅਮੀਰ ਹੋ ਜਾਣੇ ਨੇ, ਗਰੀਬ ਹੋਰ ਗਰੀਬ ਹੋ ਜਾਣੇ ਨੇ। ਔਰ ਉਸ ਵਕਤ ਜਦੋਂ ਦੋ ਆਪਣੇ ਸਿਰਫ ਕਲਾਸਿਸ ਰਹਿ ਜਾਂਦੀਆਂ, ਜਦੋਂ ਕੈਪੀਟਲਿਜ਼ਮ ਆ ਜਾਂਦੀ ਹੈ, ਆਮ ਲੋਕਾਂ ਦੇ ਵਾਸਤੇ ਸੌਖੀ ਟਰਮ ਨਹੀਂ ਹੁੰਦੀ, ਸੌਖੀ ਜ਼ਿੰਦਗੀ ਨਹੀਂ ਹੁੰਦੀ। ਖੈਰ, ਵੈਸੇ ਵੀ ਜੇ ਆਪਾਂ ਵੇਖੀਏ ਤਾਂ ਬਹੁਤ ਸਾਰੇ ਲੋਕ ਪਿਛਲੇ ਕੁਝ ਸਾਲਾਂ ਦੇ ਵਿੱਚ ਗਰੀਬੀ ਦੀ ਜਿਹੜੀ ਰੇਖਾ ਹੈ ਉਹਨੂੰ ਪਾਰ ਕਰ ਗਏ ਨੇ। ਇਸ ਕਰਕੇ ਪਾਰ ਕਰ ਗਏ ਨੇ ਕਿਉਂਕਿ ਸਾਰੀ ਦੁਨੀਆ ਦਾ ਜਿਹੜਾ ਪੈਸਾ ਇਕੱਠਾ ਹੋ ਕੇ ਕੁਝ ਕੁ ਲੋਕਾਂ ਦੇ ਵਿੱਚ ਵੰਡਿਆ ਗਿਆ, ਆਮ ਲੋਕ ਸਫਰ ਕਰ ਰਹੇ ਨੇ। ਔਰ ਹੁਣ ਜੇ ਆਪਾਂ ਗੱਲ ਕਰੀਏ ਤਾਂ ਮਿਸਟਰ ਬਾਈਡਨ ਨੇ ਬਹੁਤ ਕਲੀਅਰ ਪਿਕਚਰ ਜਿਹੜੀ ਹੈ ਆਉਣ ਵਾਲੇ ਅਮਰੀਕਾ ਦੀ ਸਾਨੂੰ ਸਭ ਨੂੰ ਦਿਖਾਈ।